Khanauri border ਦੇ ਉੱਤੇ ਕਿਸਾਨ ਦੀ ਮੌਤ, 21 ਵਰ੍ਹਿਆਂ ਦੇ ਸ਼ੁੱਭਕਰਨ ਸਿੰਘ ਨੇ ਤੋੜਿਆ ਦਮ। ਪਟਿਆਲਾ ਦੇ ਰਜਿੰਦਰਾ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਗਈ ਜਾਨ। ਪਟਿਆਲਾ ਦੇ ਸਿਵਲ ਸਰਜਨ ਦੇ ਵੱਲੋਂ ਮੌਤ ਦੀ ਕੀਤੀ ਗਈ ਤਸਦੀਕ। ਸ਼ੰਭੂ ਤੋਂ ਲੈ ਕੇ Khanauri Border ਤੱਕ ਮਾਹੌਲ ਤਣਾਅਪੂਰਨ। ਪ੍ਰਦਰਸ਼ਨਕਾਰੀ ਕਿਸਾਨਾਂ ਤੇ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ, ਡਰੋਨ ਦੇ ਜ਼ਰੀਏ ਵੀ ਰੱਖੀ ਜਾ ਰਹੀ ਨਜ਼ਰ। Khanauri Border ਤੇ ਹਰਿਆਣਾ ਪੁਲਿਸ ਨੇ ਵੱਡੀ ਗਿਣਤੀ 'ਚ ਛੱਡੇ ਅਥਰੂ ਗੈਸ ਦੇ ਗੋਲੇ। ਕਿਸਾਨਾਂ ਨੇ ਵੀ ਪੁਲਿਸ ਦੇ ਵੱਲ ਧੂਆਂ ਕਰਨ ਦੇ ਲਈ ਪਰਾਲੀ ਨੂੰ ਲਗਾਈ ਅੱਗ। ਹਰਿਆਣਾ ਪੁਲਿਸ ਬੋਲੀ, ਕਿਸਾਨਾਂ ਨੇ ਧੂਏ ਦੇ ਵਿੱਚ ਮਿਰਚ ਪਾਊਡਰ ਮਿਲਾਇਆ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜਾਣਿਆ ਜ਼ਖਮੀ ਕਿਸਾਨਾਂ ਦਾ ਹਾਲ। ਹਰਿਆਣਾ ਪੁਲਿਸ ਦੀ ਕਾਰਵਾਈ ਦੀ ਕੀਤੀ ਨਿਖੇਧੀ। ਖੰਨਾ ਦੇ ਵਿੱਚ ਪੁਲਿਸ ਨੇ ਲਗਾਇਆ ਨਾਕਾ, ਜੀਸੀਬੀ ਪੋਕਲੇਨ Shambhu Border ਲੈ ਕੇ ਜਾਣ ਤੋਂ ਰੋਕੇ। ਮੌਕੇ ਦੇ ਉੱਤੇ ਮੌਜੂਦ ਐਸਐਸਪੀ ਬੋਲੇ, ਸਿਰਫ ਜੀਸੀਬੀ ਅਤੇ ਪੋਕਲੇਨ ਲੈ ਕੇ ਜਾਣ ਦੀ ਮਨਾਹੀ, ਕਿਸਾਨ ਬਿਨਾਂ ਰੁਕਾਵਟ ਜਾ ਰਹੇ ਨੇ ਸ਼ੰਭੂ ਵਾਲੇ ਪਾਸੇ। ਕਿਸਾਨ ਪ੍ਰਦਰਸ਼ਨ ਨੂੰ ਲੈ ਕੇ ਹਾਈ ਕੋਰਟ ਦਾ ਤੁਰੰਤ ਸੁਣਵਾਈ ਤੋਂ ਇਨਕਾਰ। ਹਰਿਆਣਾ ਨੇ ਪਟੀਸ਼ਨ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਨਿਰਦੇਸ਼ ਦੇਣ ਦੀ ਕੀਤੀ ਹੈ ਅਪੀਲ। ਟਰੈਕਟਰ ਟਰਾਲੀਆਂ ਨੂੰ ਪੰਜਾਬ ਦੇ ਵਿੱਚ ਹੀ ਰੋਕੇ ਜਾਣ ਦੀ ਕੀਤੀ ਹੈ ਮੰਗ। ਕਿਸਾਨ ਪ੍ਰਦਰਸ਼ਨ ਦੇ ਮੱਦੇਨਜ਼ਰ ਚੰਡੀਗੜ੍ਹ ਦੇ ਵਿੱਚ ਵੀ ਮੁਸਤੈਦੀ। ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਰਿਹਾਇਸ਼ ਦੀ ਵਧਾਈ ਗਈ ਸਿਕਿਉਰਿਟੀ। ਕਿਸਾਨਾਂ ਦੇ ਪ੍ਰਦਰਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਕੇਂਦਰ ਤੇ ਸਾਧਿਆ ਨਿਸ਼ਾਨਾ। ਕਿਹਾ, ਕਿਸਾਨ ਦਿੱਲੀ ਪਹੁੰਚ ਕੇ ਕਰਨਾ ਚਾਹੁੰਦੇ ਨੇ ਸ਼ਾਂਤਮਈ ਪ੍ਰਦਰਸ਼ਨ, ਪਰ ਬੀਜੇਪੀ ਨੇ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਬਣਾ ਦਿੱਤਾ ਹੈ ਤਣਾਅਪੂਰਨ ਮਾਹੌਲ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਸੱਤ ਵਾਲੀਆਂ ਖਬਰਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਅਪਡੇਟ ਤੁਹਾਡੇ ਤੱਕ ਪੂਰੇ ਦਿਨ ਦਾ ਪਹੁੰਚਾ ਸਕੀਏ। ਬਾਰਡਰਾਂ ਦੇ ਉੱਤੇ ਕਿਸਾਨ ਡਟੇ ਹੋਏ ਨੇ, ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਤੋਂ ਉਸ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸਭ ਦੇ ਵਿਚਾਲੇ ਪੂਰਾ ਦਿਨ ਕੀ ਕੁਝ ਹੋਇਆ, 11 ਵਜੇ ਦਾ ਐਲਾਨ ਕੀਤਾ ਗਿਆ ਸੀ ਕਿ 11 ਵਜੇ ਉਹ ਦਿੱਲੀ ਵਾਲੇ ਪਾਸੇ ਕੂਚ ਕਰਨਗੇ, ਪਰ ਬਾਵਜੂਦ ਇਸ ਦੇ ਮਾਹੌਲ ਤਣਾਅਪੂਰਨ ਖਨੌਰੀ ਵੀ ਤੇ ਸ਼ੰਭੂ ਵੀ ਬਣਿਆ ਹੈ। ਪੂਰੇ ਦਿਨ ਸ਼ੰਭੂ ਅਤੇ ਖਨੌਰੀ ਦੇ ਵਿੱਚ ਕੀ ਕੁਝ ਹੋਇਆ, ਮੌਜੂਦਾ ਸਥਿਤੀ ਉੱਥੇ ਕਿਹੋ ਜਿਹੀ ਇਸ ਸਮੇਂ ਬਣੀ ਹੋਈ ਹੈ, ਉਹ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਸੱਤ ਵਾਲੀਆਂ ਖਬਰਾਂ ਦੇ ਦੌਰਾਨ ਪਹੁੰਚਾਵਾਂਗੇ।
ਪਰ 21 ਫਰਵਰੀ ਦਾ ਦਿਨ ਇੱਕ ਮੰਦਭਾਗੀ ਤਰੀਕ ਤਾਂ ਜ਼ਰੂਰ ਹੋਈ, ਕਿਉਂਕਿ ਪ੍ਰਦਰਸ਼ਨ ਦੇ ਵਿਚਾਲੇ ਇੱਕ ਕਿਸਾਨ ਦੀ ਮੌਤ ਦੀ ਖਬਰ ਸਾਹਮਣੇ ਆਈ। ਇਸ ਖਬਰ ਤੋਂ ਹੀ ਅੱਜ ਇਸ ਅਸੀਂ ਪ੍ਰੋਗਰਾਮ ਦਾ ਸ਼ੁਰੂਆਤ ਕਰ ਰਹੇ ਹਾਂ। Khanauri Border ਤੋਂ, ਸ਼ੰਭੂ ਤੇ Khanauri Border ਦੇ ਉੱਤੇ ਜ਼ਬਰਦਸਤ ਤਣਾਅ ਤੇ ਤਣਾਅ ਦੇ ਵਿਚਾਲੇ ਪ੍ਰਦਰਸ਼ਨ ਤੇ ਦੂਜੇ ਪਾਸੇ ਤੋਂ ਹੰਝੂ ਗੈਸ ਦੇ ਗੋਲੇ ਛੱਡੇ ਗਏ ਤੇ Khanauri Border ਦੇ ਉੱਤੇ ਕਿਸਾਨ ਦੀ ਮੌਤ ਦੀ ਖਬਰ ਸਾਹਮਣੇ ਆਈ। 21 ਵਰ੍ਹਿਆਂ ਦੇ ਨੌਜਵਾਨ ਦੀ, 21 ਵਰ੍ਹਿਆਂ ਦਾ ਲੜਕਾ ਸੀ ਸ਼ੁੱਭਕਰਨ ਸਿੰਘ ਮੁੰਡਾ, ਜਿਸ ਦੀ ਮੌਤ ਹੋ ਗਈ। ਰਜਿੰਦਰਾ ਹਸਪਤਾਲ ਦੇ ਵਿੱਚ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਲਿਜਾਇਆ ਜਾ ਰਿਹਾ ਸੀ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਨੌਜਵਾਨ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਇਲਾਜ ਦੇ ਲਈ ਲੈ ਕੇ ਲਿਆਂਦਾ ਜਾ ਰਿਹਾ ਸੀ। ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸ਼ੁੱਭਕਰਨ ਸਿੰਘ ਨੇ 21 ਸਾਲ ਇਹਨਾਂ ਦੀ ਉਮਰ ਤੇ 21 ਸਾਲ ਦੀ ਉਮਰ ਦੇ ਵਿੱਚ ਇਹ ਪਹੁੰਚੇ ਹੋਏ ਸਨ ਖਨੌਰੀ ਕਿਸਾਨ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੇ ਇਸ ਵਿਚਾਲੇ ਪ੍ਰਦਰਸ਼ਨ 'ਚ ਇਹਨਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ। ਸੱਟ ਲੱਗਣ ਤੋਂ ਬਾਅਦ ਜਿਹੜੇ ਕਈ ਕਿਸਾਨ ਉੱਥੇ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਨੇੜੇ ਦੇ ਹਸਪਤਾਲ ਪਹੁੰਚਾਇਆ ਗਿਆ। ਹਾਲਤ ਗੰਭੀਰ ਸੀ ਸ਼ੁੱਭਕਰਨ ਦੀ ਤੇ ਉਹਨਾਂ ਦੇ ਨਾਲ ਦੋ ਹੋਰ ਮਰੀਜ਼ ਸੀ ਜਿਹੜੇ ਪ੍ਰਦਰਸ਼ਨਕਾਰੀ ਫੱਟੜ ਹੋਏ ਸਨ ਤੇ ਉਹਨਾਂ ਨੂੰ ਵੀ ਰਜਿੰਦਰਾ ਹਸਪਤਾਲ ਪਟਿਆਲਾ ਭੇਜਿਆ ਗਿਆ, ਪਰ ਜਦੋਂ ਤੱਕ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਉਸ ਸਮੇਂ ਤੱਕ ਸ਼ੁੱਭਕਰਨ ਦੀ ਮੌਤ ਹੋ ਚੁੱਕੀ ਸੀ। ਸ਼ੁੱਭਕਰਨ ਬਠਿੰਡਾ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਸੀ ਤੇ ਕਿਸਾਨੀ ਅੰਦੋਲਨ ਦੇ ਵਿੱਚ Khanauri Border ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਨਾਲ ਪਹੁੰਚਿਆ ਹੋਇਆ ਸੀ, ਕਿਸਾਨੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਿਹਾ ਸੀ। ਹਾਲਾਂਕਿ ਮੌਤ ਦੀ ਵਜ੍ਹਾ ਹੁਣ ਤੱਕ ਸਪਸ਼ਟ ਨਹੀਂ ਹੋ ਸਕੀ ਹੈ, ਪਰ ਪਟਿਆਲਾ ਦੇ ਸਿਵਲ ਸਰਜਨ ਦੇ ਵੱਲੋਂ ਇਹ ਮੌਤ ਦੀ ਤਸਦੀਕ ਜ਼ਰੂਰ ਕਰ ਦਿੱਤੀ ਗਈ ਤੇ ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਕਿ ਇੱਥੇ ਪਹੁੰਚਣ ਤੋਂ, ਯਾਨੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਸ਼ੁੱਭਕਰਨ ਸਿੰਘ ਦੀ ਮੌਤ ਹੋ ਚੁੱਕੀ ਸੀ। ਸ਼ੁੱਭਕਰਨ ਸਿੰਘ ਦੇ ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ, ਬਿਲਕੁਲ ਛੋਟਾ ਜਿਹਾ ਹੋਲ ਦਿਖਦਾ ਹੈ ਸਿਰ ਦੇ ਵਿੱਚ। ਜਿਹੜੀ ਤਸਵੀਰਾਂ ਅਸੀਂ ਦੇਖੀਆਂ ਨੇ ਮੈਂ ਉਹ ਤੁਹਾਨੂੰ ਦੱਸ ਰਿਹਾ। ਹਾਲਾਂਕਿ ਮੌਤ ਦੀ ਵਜ੍ਹਾ ਹੁਣ ਤੱਕ ਸਪਸ਼ਟ ਨਹੀਂ ਹੋ ਸਕੀ ਹੈ ਕਿ ਆਖਿਰ ਮੌਤ ਹੋਈ ਕਿਉਂ ਹੈ। ਇਹ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ ਕਿ ਗੋਲੀ ਲੱਗਣ ਦੀ ਵਜ੍ਹਾ ਨਾਲ ਮੌਤ ਹੋ ਗਈ, ਪਰ ਗੋਲੀ ਹੀ ਲੱਗੀ ਹੈ ਜਾਂ ਕੋਈ ਹੋਰ ਤਿੱਖੀ ਚੀਜ਼ ਵੱਜੀ ਹੈ, ਪ੍ਰਦਰਸ਼ਨ ਦੇ ਦੌਰਾਨ ਕਿਤੇ ਡਿੱਗਣ ਦੀ ਵਜ੍ਹਾ ਨਾਲ ਸੱਟ ਲੱਗੀ ਹੈ, ਇਹ ਸਾਰੀਆਂ ਜਿਹੜੀਆਂ ਕਿਆਸ ਰਾਈਆਂ ਨੇ। ਪਰ ਜਿਹੜੇ ਪ੍ਰਦਰਸ਼ਨ ਦੇ ਦੌਰਾਨ ਮੌਤ ਤੋਂ ਬਾਅਦ ਹੁਣ ਸ਼ੁੱਭਕਰਨ ਦਾ ਪੋਸਟਮਾਰਟਮ ਹੋਏਗਾ ਤੇ ਪੋਸਟਮਾਰਟਮ ਤੋਂ ਬਾਅਦ ਹੀ ਤੁਸੀਂ ਕਹਿ ਸਕਦੇ ਹੋ ਕਿ ਪਿਕਚਰ ਕਲੀਅਰ ਹੋਏਗੀ ਕਿ ਆਖਿਰ ਮੌਤ ਦੀ ਅਸਲ ਵਜ੍ਹਾ ਹੈ ਕੀ।
ਦਾ ਨਾਮ ਉਹਦਾ ਗੁੱਗੂ ਹੈ ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ। ਇਹਦੇ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ, ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ। ਬਹੁਤ ਜ਼ਿਆਦਾ ਇੰਜਣਾਂ ਤੇ ਗਿਣਤੀ ਕੋਈ ਨਹੀਂ।
ਸਿਰਸਾ ਸਾਹਿਬ,
ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਣ ਨੇ ਜ਼ਖਮੀ ਨੇ ਜਿਹੜੇ ਮੈਂ ਲੈ ਕੇ ਆਇਆ, ਜਿਨ੍ਹਾਂ ਦੇ ਇੱਕ ਦੇ ਤੇ ਆਹ ਸਿਰ ਦੇ ਵਿੱਚ ਗੋਲੀ ਲੱਗੀ ਆ।
ਨਾਮ ਕੀ ਹੈ, ਪਿੰਡ ਕਿਹੜਾ ਹੈਗਾ
ਜ਼ਖਮੀਆਂ ਦਾ?
ਹਾਂਜੀ, ਨਹੀਂ ਜਿਹੜਾ ਮੁੰਡਾ ਡੈਥ ਹੋਈ ਹੈ ਜੀ।
ਤੇ ਦੇਖੋ, ਜਿਹਦੀ ਡੈਥ ਹੋਈ ਆ ਉਹਦਾ ਨਾਂ ਹੈਗਾ ਸ਼ੁੱਭਕਰਨ ਸਿੰਘ, ਛੋਟਾ ਨਾਂ ਗੁੱਗੂ ਹੈ, ਪਿੰਡ ਬੱਲੋ ਹੈ, ਜ਼ਿਲ੍ਹਾ ਬਠਿੰਡਾ, 21 ਸਾਲ ਉਹਦੀ ਉਮਰ ਹੈ ਤੇ ਉਹਦੀ ਤੁਸੀਂ ਬਾਡੀ ਵੇਖੋ ਤੇ ਕਿੰਨਾ ਜਵਾਨ ਬੱਚਾ।
ਤਾਂ ਖਨੌਰੀ ਦੇ ਵਿੱਚ ਪ੍ਰਦਰਸ਼ਨ ਦੇ ਦੌਰਾਨ ਇੱਕ ਕਿਸਾਨ ਜ਼ਖਮੀ ਹੋਇਆ। ਨੌਜਵਾਨ 21 ਸਾਲ ਦਾ ਸ਼ੁੱਭਕਰਨ ਸਿੰਘ ਤੇ ਉਸ ਦੀ ਮੌਤ ਹੋ ਗਈ। ਰਜਿੰਦਰਾ ਹਸਪਤਾਲ ਜਦੋਂ ਤੱਕ ਉਸ ਨੂੰ ਲੈ ਕੇ ਗਏ, ਉੱਥੇ ਜਿਹੜੇ ਲੋਕ ਮੌਜੂਦ ਸੀ, ਐਂਬੂਲੈਂਸ ਲੈ ਕੇ ਗਈ, ਉਸ ਵੇਲੇ ਤੱਕ ਬਹੁਤ ਦੇਰ ਹੋ ਚੁੱਕੀ ਸੀ। ਖੈਰ, ਮੌਤ ਤੋਂ ਬਾਅਦ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਕੀ ਕੁਝ ਕਹਿ ਰਹੇ ਨੇ ਸਿਆਸੀ ਆਗੂ? ਕੁਝ ਆਗੂ ਜਿਹੜੇ ਸਿਹਤ ਮੰਤਰੀ ਨੇ ਸੂਬੇ ਦੇ, ਉਹ ਰਜਿੰਦਰਾ ਹਸਪਤਾਲ ਵੀ ਪਹੁੰਚ ਗਏ ਜ਼ਖਮੀਆਂ ਦਾ ਹਾਲ ਜਾਣਨ ਦੇ ਲਈ। ਕੀ ਕੁਝ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਉਹ ਤੁਹਾਨੂੰ ਸੁਣਵਾਉਂਦੇ।
ਕਿਸਾਨਾਂ ਵੱਲੋਂ ਪੁਲਿਸ, ਕਿਉਂਕਿ ਜਦੋਂ
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਜੋ ਘਟਨਾ ਵਾਪਰੀ ਹੈ, ਜੋ ਕਿਸਾਨ ਪਿਛਲੇ ਕਈ ਦਿਨਾਂ ਤੋਂ ਜਿਹੜਾ ਧਰਨਾ ਲੱਗਿਆ ਹੋਇਆ ਸੀ Khanauri Border ਤੇ, ਇੱਕ ਕਿਸਾਨ ਦੀ ਜਿਹੜੀ ਹੱਤਿਆ ਹੋਈ ਆ ਔਰ ਦੋ ਤਿੰਨ ਕਿਸਾਨ ਜਿਹੜੇ ਜ਼ਖਮੀ ਨੇ, ਇਹ ਸਰਾਸਰ ਅਤਿਆਚਾਰ ਹੈ। ਔਰ ਇੱਥੋਂ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਹੈ ਬਹੁਤ ਵੱਡਾ ਧੱਕਾ ਕਿਸਾਨਾਂ ਨਾਲ ਕਰ ਰਹੀ ਆ। ਅਸੀਂ ਕਿਸਾਨ ਦੇ ਪਰਿਵਾਰ ਨਾਲ, ਉਹ ਜਿਹੜਾ ਸਾਡਾ ਬੱਚਾ ਇਸ ਦੁਨੀਆ ਤੋਂ ਚਲਿਆ ਗਿਆ, ਉਹਦੇ ਪਰਿਵਾਰ ਨਾਲ ਦੁੱਖ ਵਿਅਕਤ ਕਰਦੇ ਹਾਂ ਔਰ ਅਸੀਂ ਜਿਹੜਾ ਅਤਿਆਚਾਰ ਕੇਂਦਰ ਸਰਕਾਰ, ਹਰਿਆਣਾ ਸਰਕਾਰ ਕਰ ਰਹੀ ਆ, ਅਸੀਂ ਉਸ ਦੇ ਸਖਤ ਖਿਲਾਫ ਹਾਂ। ਸੋ ਇਸ ਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।
ਬਹੁਤ ਦੁਖਦਾਈ ਖਬਰ ਹੈ ਜੀ। ਮੈਂ ਲਗਾਤਾਰ ਮੋਨੀਟਰਿੰਗ ਕਰ ਰਿਹਾ ਸੀਗਾ, ਅਸੀਂ ਬੰਦੋਬਸਤ ਵੀ ਕੀਤਾ ਸੀ ਸਾਰਾ। ਬਹੁਤ ਯੰਗ ਮੁੰਡਾ ਜਦੋਂ ਤੁਸੀਂ ਦੱਸ ਰਹੇ ਹੋ ਜੀ, ਉਹਦੀ ਡੈਥ ਹੋਈ ਹੈ ਤੇ ਬਰੋਡ ਡੈਡ ਹੈ ਉਹ, ਮਤਲਬ ਜਦੋਂ ਸਾਡੇ ਕੋਲ ਪਹੁੰਚਿਆ ਤੇ ਮਰਿਆ ਹੋਇਆ ਸੀਗਾ। ਉਸ ਤੋਂ ਪਹਿਲਾਂ ਹੈਡ ਇੰਜਰੀ ਦਾ ਪੇਸ਼ੈਂਟ ਆਇਆ। ਟੋਟਲ ਮੇਰੇ ਖਿਆਲ 4 ਪੇਸ਼ੈਂਟ ਆਏ ਜੀ ਹੁਣ ਤੱਕ, ਟੋਟਲ ਤਿੰਨ ਪੇਸ਼ੈਂਟ ਆਏ, ਉਹਨਾਂ ਚੋਂ ਇੱਕ ਜਿਹੜਾ ਹੈਗਾ ਉਹ ਬਰੋਡ ਡੈਡ ਹੈ। ਬਹੁਤ ਦੁਖਦਾਈ ਖਬਰ ਹੈ ਜੀ ਔਰ ਬਹੁਤ ਅਨਫੋਰਚੂਨੇਟ ਹੈ ਕਿ ਜਿਹੜੇ ਹੈਗੇ ਆ ਪੀਸਫੁਲੀ ਪ੍ਰੋਟੈਸਟ ਕਰਦੇ ਸੀ ਕਿਸਾਨ, ਉਹਨਾਂ ਦੇ ਉੱਤੇ ਜੋ ਤਸ਼ੱਦਦ ਹੋ ਰਿਹਾ, ਮਤਲਬ ਮੇਰਾ ਮਨ ਬਹੁਤ ਦੁਖੀ ਹੈ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਮੋਨੀਟਰ ਕਰ ਰਹੇ ਆ। ਸਾਡੇ ਇੱਕ ਹੋਰ ਮੰਤਰੀ ਜਿਹੜੇ ਹੈਗੇ ਆ ਉਹ ਪਾਤੜਾਂ ਦੇ ਹਸਪਤਾਲ 'ਚ ਪਹੁੰਚ ਰਹੇ ਆ ਜੀ। ਰਾਜਪੁਰਾ ਦੇ ਹਾਊਸ 'ਚ ਵੀ ਸਾਡੇ ਐਮਐਲਏ ਸਾਹਿਬ ਬੈਠੇ ਆ ਸਾਰੇ। ਅਸੀਂ ਇਸ ਦੁੱਖ ਦੀ ਘੜੀ 'ਚ ਪਰਿਵਾਰਾਂ ਦੇ ਨਾਲ ਹੈ ਜੀ। ਅਸੀਂ ਸਾਰਾ ਕੁਝ ਉਹਨਾਂ ਵਾਸਤੇ ਜੋ ਵੀ ਆ।
ਡਾਕਟਰ ਸਾਹਿਬ, ਇੱਕ ਤਰਫ ਮੀਟਿੰਗ ਦੀ ਗੱਲ ਹੋ ਰਹੀ ਹੈ, ਦੂਜੇ ਤਰਫ ਫਾਇਰਿੰਗ ਹੋ ਰਹੀ ਹੈ।
ਅਸੀਂ ਖੇਤਾਂ ਦੇ ਵਿੱਚ ਨੀਚੇ ਖੜੇ ਸੀਗੇ, ਪਹਿਲਾਂ ਗੋਲਾ ਆਉਂਦਾ ਹੈ ਜਿਹੜਾ ਟੀਅਰ ਗੈਸ ਦਾ, ਅਸੀਂ ਗੋਲੇ ਵੱਲ ਦੇਖਿਆ ਤਾਂ ਉਸੇ ਟਾਈਮ ਗੋਲੀ ਆ ਕੇ ਵੱਜੀ।
ਮੈਂ ਕਹਿ ਰਿਹਾ ਜੀ, ਇਹ this is murder of democracy. ਜਿਹੜੇ ਤੁਹਾਡੇ ਆਪਣੇ ਕਿਸਾਨ ਹੈ, ਅੰਨਦਾਤਾ ਹੈ, ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ, ਤੇ ਇਹ ਮੇਰਾ ਇੱਕ ਜ਼ਰੂਰੀ ਕਾਲ ਹੈ ਜੀ।
ਦੇਖੋ, ਇਹ ਜਿਹੜੀ ਗੋਲੀ ਚੱਲੀ ਹੈ, ਇਹ ਜਿਹੜੇ ਅੱਥਰੂ ਗੈਸ ਚੱਲੇ ਹੈ, ਜਿਹੜੇ ਲਾਠੀ ਚਾਰਜ ਹੋਇਆ, ਇਹ ਪੰਜਾਬ ਦੀ ਧਰਤੀ ਤੇ ਹੋਇਆ ਤੇ ਪੰਜਾਬ ਸਰਕਾਰ ਤੁਰੰਤ ਇਹ ਕਤਲ ਦਾ ਪਰਚਾ ਦਰਜ ਕਰੇ। ਲਾਠੀ ਚਾਰਜ ਜਿਹੜਾ ਹੋਇਆ ਤੇ ਗੈਸ, ਅਥਰੂ ਗੈਸ ਛੱਡੇ ਸਾਡੀ ਜਗ੍ਹਾ ਦੇ ਵਿੱਚ, ਸਾਡੇ ਨੌਜਵਾਨ, ਸਾਡੇ ਕਿਸਾਨ ਫੱਟੜ ਹੋਏ ਹੈ, ਉਹਨਾਂ ਦਾ FIR ਦਰਜ ਕਰਕੇ ਜਿਹੜੇ ਜ਼ਿੰਮੇਵਾਰ ਲੋਕ ਹੈ ਉਹਨਾਂ ਨੂੰ ਹਿਰਾਸਤ ਵਿੱਚ ਲਵੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਧੀਰਜ ਮਿਲੇ। ਔਰ ਕਿਉਂ ਨਾ ਹੋਵੇ ਕਾਰਵਾਈ। ਇਸ ਕਰਕੇ ਮੁੱਖ ਮੰਤਰੀ ਜੀ ਆਪਣੇ ਫਰਜ਼ ਨੂੰ ਪਛਾਣਨ, ਪੰਜਾਬ ਸਰਕਾਰ, ਪੰਜਾਬ ਦੀ ਪੁਲਿਸ ਆਪਣੇ ਫਰਜ਼ ਨੂੰ ਪਛਾਣੇ। ਜਿਹੜੀਆਂ ਗੋਲੀਆਂ ਸਾਡੇ ਧਰਤੀ ਤੇ ਸਾਡੇ ਨੌਜਵਾਨਾਂ ਦੇ ਚੱਲੀਆਂ, ਉਹਨਾਂ ਦਾ ਪਰਚਾ ਦਰਜ ਹੋ ਕੇ ਕਾਰਵਾਈ ਤੁਰੰਤ ਹੋਣੀ ਚਾਹੀਦੀ ਹੈ।
और मेरी मांग होगी कि अनिल विज जो हैं हरियाणा के होम मिनिस्टर, उन पर FIR Punjab के पुलिस स्टेशन में दर्ज की जाए, क्योंकि पुलिस जो फायरिंग हो रही है, होम मिनिस्टर वो हैं, उनकी नैतिक जिम्मेवारी। अगर किसी की मौत हुई है या तकरीबन 150 से ज्यादा हमारे किसान पिछले कई दिनों से टीयर गैस के शेल्स और दोनाली की पैलेट्स वाली गन्स की जो गोली चल रही है और फट्टड़ हुए हैं, वो बिल्कुल अभी तक कोई पंजाब गवर्नमेंट ने केस रजिस्टर नहीं किया। अरेस्ट तो बाद की बात है, कम से कम FIR हो, केस रजिस्टर हो और सभी जितने जख्मी हैं उनकी तरफ से उनको पार्टी बनाकर इन पर एक्शन होना चाहिए। और अनप्रोवोक्ड, सबसे अफसोसनाक बात यह है कि ये सारे प्रोटेस्टर्स जो थे ये पंजाब की टेरिटरी में, और किसी ने भी कोई ऐसा काम नहीं किया कि टीयर गैस के शेल्स और गोलियां हरियाणा पुलिस की तरफ से या जो पैरामिलिट्री फोर्सेस हैं, किसका फायर हुआ है ये तो प्रॉपर इंक्वायरी के बाद ही पता चलेगा। मगर मैं समझता हूं अनप्रोवोक्ड ये जो कई दिनों से लगातार हरियाणा की फोर्सेस पंजाब के किसानों पर, पीसफुल प्रोटेस्टर्स पर जो ये काम कर रही हैं, इनकी मैं अपनी पार्टी की तरफ से, अपनी पार्टी की और अपनी तरफ से निखेधी करूंगा। और
ਪਰ ਅੱਜ ਸਵਾਲ ਤਾਂ ਪੰਜਾਬ ਸਰਕਾਰ ਦੇ ਦੋਹਰੇ ਚਿਹਰੇ ਦੇ ਉੱਤੇ ਵੀ। ਜਿਸ ਤਰੀਕੇ ਹਰਿਆਣਾ ਦੀ ਸਰਕਾਰ ਸ਼ੰਭੂ ਤੇ Khanauri Border ਤੇ ਪੰਜਾਬ ਦੀ ਧਰਤੀ ਤੇ ਖੜੇ ਕਿਸਾਨਾਂ ਤੇ ਇੰਨਾ ਤਸ਼ੱਦਦ ਕਰ ਰਹੀ ਹੈ ਤੇ ਪੰਜਾਬ ਪੁਲਿਸ ਵੱਲੋਂ ਕੋਈ ਜਵਾਬੀ ਕਾਰਵਾਈ ਨਹੀਂ ਕਿ ਹਰਿਆਣਾ ਦੀ ਸਰਕਾਰ, ਹਰਿਆਣਾ ਦੀ ਪੁਲਿਸ ਅਥਰੂ ਗੈਸ ਦੇ ਗੋਲੇ, ਹੋਰ ਰਬੜ ਜਿਹੜੇ ਬੁਲਟ ਹੈ, ਉਹ ਪੰਜਾਬ ਦੀ ਧਰਤੀ ਤੇ ਖੜੇ ਕਿਸਾਨਾਂ ਦੇ ਮਾਰ ਰਹੀ ਹੈ। ਕੀ ਪੰਜਾਬ ਪੁਲਿਸ ਕੱਲੀ ਮੂਕ ਦਰਸ਼ਕ ਬਣੀ ਹੋਈ ਹੈ?
ਤਾਂ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਪੋਲੀਟੀਕਲ ਬਿਆਨਬਾਜ਼ੀਆਂ ਇਸ ਸਮੇਂ ਖੂਬ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਪੰਜਾਬ ਦੀ ਧਰਤੀ ਦਾ ਜ਼ਿਕਰ ਹੋ ਰਿਹਾ ਹੈ ਕਿ ਹਰਿਆਣਾ ਇਸ ਵਾਲੇ ਪਾਸੇ ਐਕਸ਼ਨ ਕਰ ਰਿਹਾ ਹੈ, ਪਰਚੇ ਦਰਜ ਕਰਨ ਦੀ ਮੰਗ ਹੋ ਰਹੀ ਹੈ, ਪਰ ਗੱਲ ਉਸ ਨੌਜਵਾਨ ਦੀ ਜਿਸ ਦੀ ਮੌਤ ਹੋਈ ਹੈ। Khanauri Border ਦੇ ਉੱਤੇ ਮਾਰੇ ਗਏ ਨੌਜਵਾਨ ਸ਼ੁਭਕਰਨ ਸਿੰਘ ਦੇ ਪਿੰਡ ਬੱਲੋਂ ਦੇ ਵਿੱਚ ਉਹਨਾਂ ਦਾ ਘਰ ਤੇ ਉੱਥੇ ਹੁਣ ਮਾਤਮ ਪਸਰਿਆ ਹੈ। ਸ਼ੁਭਕਰਨ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਸ਼ੁਭਕਰਨ ਦੇ ਪਿਤਾ ਸਕੂਲ ਵੈਨ ਦੇ ਡਰਾਈਵਰ ਨੇ ਅਤੇ 2 ਏਕੜ ਜ਼ਮੀਨ ਦੇ ਮਾਲਕ ਨੇ।
ਮਾਂ ਦੀ ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਸ਼ੁਭਕਰਨ ਦੇ ਮਦਰ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ। ਦਾਦੀ ਨੇ ਸ਼ੁਭਕਰਨ ਦਾ ਪਾਲਣ ਪੋਸ਼ਣ ਕੀਤਾ। ਪਰਿਵਾਰ ਦੇ ਮੁਤਾਬਿਕ ਸ਼ੁਭਕਰਨ 13 ਫਰਵਰੀ ਤੋਂ ਹੀ kisan andolan ਦੇ ਵਿੱਚ ਸ਼ਾਮਿਲ ਸੀ। ਸਵੇਰੇ 11 ਵਜੇ ਹੀ ਸ਼ੁਭਕਰਨ ਦੀ ਫੋਨ ਦੇ ਉੱਤੇ ਘਰ ਗੱਲ ਹੋਈ ਸੀ। ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਸ਼ੁਭਕਰਨ ਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਤੇ 1 ਕਰੋੜ ਦੀ ਸਹਾਇਤਾ ਰਾਸ਼ੀ ਦਿੱਤੀ ਜਾਵੇ। ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੈ। ਉਹਨਾਂ ਦਾ 21 ਸਾਲ ਦਾ ਬੇਟਾ ਇਸ ਦੁਨੀਆ ਤੋਂ ਚਲਾ ਗਿਆ ਹੈ। ਰਾਮਪੁਰਾ ਫੂਲ ਦੇ ਵਿੱਚ ਪਿੰਡ ਹੈ ਬੱਲੋਂ, ਜਿੱਥੇ ਸ਼ੁਭਕਰਨ ਰਹਿੰਦਾ ਸੀ, ਉਸ ਦਾ ਪਰਿਵਾਰ ਰਹਿੰਦਾ ਹੈ। ਦੋ ਭੈਣਾਂ ਦਾ ਇਕਲੌਤਾ ਭਰਾ ਹੈ ਔਰ ਸ਼ੁਭਕਰਨ ਦੇ ਹੁਣ ਘਰ ਮਾਤਮ ਪਸਰਿਆ ਹੈ।
ਪਹਿਲਾਂ ਮਿਲਿਆ
ਇੱਥੋਂ ਫਲੈਟ ਮਾ।
ਇਹਦਾ ਨਾਮ ਜੀ ਗੱਗੂ ਕਹਿੰਦੇ ਸੀ। ਹਾਂ, ਸ਼ੁਭਕਰਨ।
ਇਹ ਸ਼ੁਭਕਰਨ ਨਾਲ ਤੁਹਾਡੀ ਇਸ ਤਰ੍ਹਾਂ ਗੱਲਬਾਤ ਹੁੰਦੀ ਰਹਿੰਦੀ ਸੀ ਅਕਸਰ, ਕੀ ਗੱਲ ਹੋਈ ਹੈ ਤੁਹਾਡੇ ਨਾਲ ਅੱਜ? ਅੱਜ ਗੱਲ ਹੋਈ ਸੀ ਉਹਦੇ ਨਾਲ?
ਹਾਂਜੀ ਹਾਂ, ਮੈਂ ਫੋਨ ਲਾਇਆ ਸੀ, ਮੈਂ ਕਿਹਾ ਤੁਸੀਂ ਵਗ ਗਏ 11:30 ਵਜੇ। ਫਿਰ ਉਹ ਕਹਿੰਦਾ ਅਸੀਂ ਰੋਟੀਆਂ ਲਾ ਕੇ ਜਾ ਕੇ ਖਾ ਕੇ ਫਿਰ ਜਾਵਾਂਗੇ। ਪਰ ਉਹ ਅੱਧੇ ਘੰਟੇ ਬਾਅਦ ਤਾਂ ਸਾਡੇ ਕੋਲ ਫੋਨ ਆ ਗਿਆ ਵੀ ਉਹ ਤਾਂ ਗੋਲੀ ਵੱਜ ਗਈ।
ਕਿਸ ਤਰ੍ਹਾਂ ਸੁਭਾਅ ਸੀ ਸ਼ੁਭਕਰਨ ਦਾ, ਤੁਹਾਨੂੰ ਮਿਲਦਾ ਰਹਿੰਦਾ ਉਹਨਾਂ?
ਬਹੁਤ ਨਰਮ ਸੀਗਾ ਜੀ।
ਤੁਹਾਡੇ ਨਾਲ ਜ਼ਿਆਦਾ ਰਹਿੰਦਾ ਸੀ?
ਹਾਂਜੀ, ਅਸੀਂ ਕੰਮ ਧੰਦਾ ਇਕੱਠੇ ਹੀ ਕਰਦੇ ਸੀਗੇ।
ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰਿਆ। ਰਾਮਪੁਰਾ ਫੂਲ ਦੇ ਪਿੰਡ ਬੱਲੋਂ ਦਾ ਰਹਿਣ ਵਾਲਾ ਸੀ ਸ਼ੁਭਕਰਨ ਸਿੰਘ, 21 ਸਾਲ ਦਾ ਨੌਜਵਾਨ ਜਿਸ ਦੀ ਮੌਤ ਹੋਈ ਹੈ। ਰੁਖ ਕਰਦੇ ਹਾਂ ਇਸ ਸਮੇਂ ਫੋਨ ਲਾਈਨ ਦੇ ਉੱਤੇ ਸਾਡੇ ਸਹਿਯੋਗੀ ਉਮੇਸ਼ ਸਿੰਗਲਾ ਜੁੜ ਰਹੇ ਨੇ ਰਾਮਪੁਰਾ ਫੂਲ ਤੋਂ। ਉਮੇਸ਼, ਜਾਣਨਾ ਚਾਹਾਂਗੇ ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ, ਪਰਿਵਾਰ ਦੇ ਕੋਲ ਕਦੋਂ ਇਨਫੋਰਮੇਸ਼ਨ ਪਹੁੰਚੀ, ਕਦੋਂ ਤੋਂ ਗਿਆ ਹੋਇਆ ਸੀ ਸ਼ੁਭਕਰਨ, ਕਿਹੜੀ ਜਥੇਬੰਦੀ ਦੇ ਨਾਲ ਸੰਬੰਧ ਰੱਖਦਾ ਹੈ ਤੇ ਉਹਨਾਂ ਨੇ ਜੋ Khanauri Border ਦੇ ਵਿੱਚ ਜਾ ਕੇ ਧਰਨੇ ਪ੍ਰਦਰਸ਼ਨ 'ਚ ਸ਼ਾਮਲ ਹੋਇਆ?
ਜੀ ਗੌਰਵ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਸ਼ੁਭਕਰਨ 13 ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨਾਲ ਦੂਜੇ ਅੰਦੋਲਨ ਲਈ ਰਵਾਨਾ ਹੋਇਆ ਸੀ ਤੇ ਅੱਜ ਸਵੇਰ 10 ਵਜੇ ਸ਼ੁਭਕਰਨ ਦੀ ਆਪਣੇ ਮਿੱਤਰ ਨਾਲ ਵੀ ਗੱਲ ਹੋਈ ਹੈ ਕਿ ਅਸੀਂ ਰੋਟੀਆਂ ਬਣਾ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ Khanauri Border ਤੋਂ ਅੱਗੇ ਵਧਾਂਗੇ। ਤਾਂ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਹੀ ਅੱਜ ਖਬਰ ਆ ਜਾਂਦੀ ਹੈ ਕਿ ਸ਼ੁਭਕਰਨ ਨੂੰ ਗੋਲੀ ਲੱਗ ਗਈ ਹੈ ਤੇ ਉਸ ਦੀ ਮੌਤ ਹੋ ਗਈ ਹੈ। ਤਾਂ ਉਸਦਾ ਮਿੱਤਰ ਦੱਸਦਾ ਹੈ ਕਿ ਇਹ 11 ਕੁ ਵਜੇ ਦਾ ਸਮਾਂ ਸੀ ਜਦੋਂ ਦੱਸਿਆ ਉਸਨੇ ਕਿ ਸ਼ੁਭਕਰਨ ਨੂੰ ਗੋਲੀ ਲੱਗੀ ਹੈ। ਤਾਂ ਪਰਿਵਾਰ ਦੇ ਵਿੱਚ ਇਸਦੀਆਂ ਦੋ ਭੈਣਾਂ ਤੇ ਮਤਲਬ ਕਿ ਸ਼ੁਭਕਰਨ ਇਕਲੌਤਾ ਬੇਟਾ ਸੀ, ਦੋ ਭੈਣਾਂ ਸੀਗੀਆਂ ਇਸਦੀਆਂ। ਇੱਕ ਭੈਣ ਦਾ ਵਿਆਹ ਇਹਨਾਂ ਨੇ ਜ਼ਮੀਨ ਵੇਚ ਕੇ ਕਰਿਆ ਸੀ ਕਿਉਂਕਿ ਇਹ ਗਰੀਬ ਕਿਸਾਨ ਨਾਲ ਸੰਬੰਧਿਤ ਸੀ। ਤਾਂ ਇਹਨਾਂ ਕੋਲ 3.5 ਏਕੜ ਜ਼ਮੀਨ ਸੀ, ਉਸ ਦੇ ਵਿੱਚੋਂ ਇਹਨਾਂ ਨੇ 1.5 ਏਕੜ ਆਪਦੀ ਭੈਣ ਦੇ ਵਿਆਹ ਵਾਸਤੇ ਵੇਚ ਦਿੱਤੀ ਸੀ ਕਿ ਉਸ ਦਾ ਵਿਆਹ ਕਰਨਾ ਹੈ ਅਤੇ ਨਾਲ ਜੋ ਮਾਮੂਲੀ ਕਰਜ਼ੇ ਹਨ ਉਹਨਾਂ ਨੂੰ ਵੀ ਉਤਾਰ ਦਿੱਤਾ ਜਾਵੇਗਾ। ਪਰ ਕਰਜ਼ੇ ਦੀ ਜੇ ਗੱਲ ਕਰੀਏ ਤਾਂ ਇਹਨਾਂ ਦੇ ਸਿਰਫ ਆਲਰੇਡੀ ਪਹਿਲਾਂ 10 ਲੱਖ ਰੁਪਈਆ ਬੈਂਕਾਂ ਦਾ ਤੇ 5 ਲੱਖ ਰੁਪਈਆ ਪ੍ਰਾਈਵੇਟ ਕਰਜ਼ ਸੀਗਾ, ਜਿਸ ਨੂੰ ਲੈ ਕੇ ਇਹ ਪਰੇਸ਼ਾਨ ਰਹਿੰਦਾ ਸੀ, ਕਿਉਂਕਿ ਸ਼ੁਭਕਰਨ ਨੌਜਵਾਨ ਸੀ, 22 ਸਾਲ ਦੀ ਸਿਰਫ ਇਸ ਦੀ ਉਮਰ ਸੀ। ਤਾਂ ਇਸ ਨੂੰ ਇਹ ਲੱਗਦਾ ਸੀ ਕਿ ਜੇ ਅਸੀਂ ਅੰਦੋਲਨ ਜਿੱਤ ਗਏ ਤਾਂ ਸਾਡਾ ਕਰਜ਼ ਮਾਫ ਹੋ ਜਾਵੇਗਾ। ਤਾਂ ਇਹ ਅਗਰੈਸਿਵ ਸੀਗਾ ਕਿ ਮੈਂ ਅੰਦੋਲਨ ਦੇ ਵਿੱਚ ਹਿੱਸਾ ਲੈਣਾ ਹੀ ਲੈਣਾ ਹੈ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਅੱਜ ਇਸ ਦੀ ਮੌਤ ਹੋ ਗਈ ਹੈ Khanauri Border ਉੱਪਰ।
ਜੀ, ਤਾਂ 13 ਤਰੀਕ ਤੋਂ ਹੀ ਕਿਸਾਨ ਜਥੇਬੰਦੀਆਂ ਦੇ ਨਾਲ ਸ਼ੁਭਕਰਨ ਗਿਆ ਹੋਇਆ ਸੀ। ਜਿਵੇਂ ਉਮੇਸ਼ ਸਾਡੇ ਸਹਿਯੋਗੀ ਦੱਸ ਰਹੇ ਨੇ ਕਿ ਮੌਤ ਦੀ ਖਬਰ ਪਿੰਡ ਪਹੁੰਚੀ ਔਰ ਸਵੇਰੇ 11 ਵਜੇ ਹੀ ਗੱਲਬਾਤ ਹੋਈ ਹੈ। ਸ਼ੁਕਰੀਆ ਉਮੇਸ਼, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਤੁਸੀਂ ਕਹਿ ਸਕਦੇ ਹੋ ਕਿ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਮ੍ਰਿਤਕ ਦੇਹ ਸੌਂਪੀ ਜਾਵੇਗੀ। ਮਾਤਮ ਪਸਰਿਆ ਹੈ ਪਿੰਡ ਦੇ ਵਿੱਚ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਛੋਟੀਆਂ ਭੈਣਾਂ ਲੱਗ ਰਹੀਆਂ ਨੇ। ਇੱਕ ਭੈਣ ਦਾ ਵਿਆਹ ਜਨਵਰੀ ਦੇ ਵਿੱਚ ਹੀ ਕੀਤਾ ਸੀ, ਫਰਵਰੀ ਚੱਲ ਰਿਹਾ ਹੈ, ਯਾਨੀ ਇੱਕ ਮਹੀਨਾ ਪਹਿਲਾਂ ਹੀ ਉਹਨਾਂ ਨੇ ਆਪਣੀ ਇੱਕ ਸਿਸਟਰ ਦੀ ਮੈਰਿਜ ਕੀਤੀ ਸੀ। ਖੁਦ 21 ਸਾਲ ਦੀ ਉਮਰ ਹੈ। ਮਾਤਾ ਉਹਨਾਂ ਦੀ ਪਹਿਲਾਂ ਹੀ ਸਵਰਗਵਾਸ ਉਹਨਾਂ ਦਾ ਹੋ ਚੁੱਕਿਆ ਹੈ ਤੇ ਦਾਦੀ ਨੇ ਪਾਲ ਕੇ ਪੁੱਤ ਨੂੰ ਵੱਡਾ ਕੀਤਾ ਸੀ, ਪਰ ਅੱਜ ਇਹ ਭਾਣਾ ਵਾਪਰਿਆ ਕਿ ਉਹ ਦੁਨੀਆ ਤੋਂ ਚਲਾ ਗਿਆ।
ਘਰ ਉਜਾੜਤਾ ਸਰਕਾਰ ਨੇ, ਕੇਂਦਰ ਸਰਕਾਰ ਨੇ। ਜੇ ਕਹਿ ਦਈਏ ਵਿਕਾਸ ਵਾਲਾ ਨਹੀਂ ਕੰਮ, ਜੇ ਵਿਕਾਸ ਕਰਨਾ ਫਿਰ ਕਿਸਾਨ ਬਾਰਡਰਾਂ ਤੇ ਬੈਠਿਆਂ ਨੂੰ ਦਿੱਲੀ ਜਾਣ ਦਿਓ। ਕੀ ਅੱਗੇ ਦਿੱਲੀ ਜਾ ਕੇ ਸਾਲ ਭਰ ਚ ਕੁਝ ਨੁਕਸਾਨ ਕਰਿਆ ਕਿਸੇ ਨੇ? ਅੱਜ ਕਿਉਂ ਰੋਕਿਆ ਜਾ ਰਿਹਾ ਉਹਨਾਂ ਨੂੰ, ਕਿਉਂ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ? ਆਹ ਕਿਹੜਾ ਦੁਸ਼ਮਣ ਵਾਲਾ ਰਵੀ ਰਿਹਾ ਜਿਹੜਾ ਵੀ ਸਿੱਧੀਆਂ ਗੋਲੀਆਂ ਮਾਰੋ, ਜੇ ਕੋਈ ਮੂਹਰੇ ਵੱਧਦਾ ਉਹਨੂੰ ਗ੍ਰਿਫਤਾਰ ਕਰ ਲਏ। ਸਰਕਾਰਾਂ ਕੋਲੇ ਬਹੁਤ ਸਕੀਮਾਂ ਹੁੰਦੀਆਂ, ਮਾਰਨਾ ਥੋੜ੍ਹਾ ਹੀ ਹੁੰਦਾ ਦੇਸ਼ ਦਾ ਕੋਈ ਕਿਸਾਨ ਹੈ ਜਿਹੜਾ ਅੰਨਦਾਤਾ, ਉਹਨੂੰ ਮਾਰਨਾ। ਇਹ ਜਾਣੇ ਸਿੱਧਾ ਸਰਕਾਰ ਜਿਹੜੀ ਗੋਲੀਆਂ ਤੇ ਉਤਰਿਆ ਦੇਸ਼ ਦੀ ਦੁਸ਼ਮਣ ਹੈ। ਇਸ ਕਰਕੇ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਇਸ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਤੇ ਜਿਹੜਾ ਵੀ ਕਰੋੜ ਰੁਪਈਆ ਮੰਗਦੇ ਆ ਉਹ ਦਿੱਤਾ ਜਾਏ। ਪਰ ਕਰੋੜ ਦਾ ਵੀ ਇਸ ਪਰਿਵਾਰ ਦਾ ਘਾਟਾ ਨਹੀਂ ਪੂਰਾ ਹੋਣ ਲੱਗਿਆ। ਨੌਜਵਾਨ 20 ਸਾਲਾ ਸਿੱਧੀਆਂ ਗੋਲੀਆਂ ਮਾਰ ਕੇ ਇਹ ਮਾਰਿਆ ਗਿਆ। ਇਹ ਬਹੁਤ ਸਰਕਾਰ ਦੀ
ਹੋਰ ਵੀ ਨੌਜਵਾਨ ਸਾਥੀ।
ਬੜੀ ਦੁੱਖ ਦੀ ਗੱਲ ਹੈ ਕਿ ਮੇਰੇ ਹਲਕੇ ਦੇ ਪਿੰਡ ਬੱਲੋ ਦਾ ਇੱਕ ਨੌਜਵਾਨ ਕਿਸਾਨ, ਜਿਹਦੀ ਉਮਰ ਤਕਰੀਬਨ ਲਗਭਗ 22 ਸਾਲ ਦੀ ਸੀ, ਜਿਹਦੇ ਦੋ ਭੈਣਾਂ ਤੇ ਮਾਤਾ ਦੀ ਵੀ ਮੌਤ ਹੋਈ ਹੈ, ਦਾਦੀ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਸੀ। ਇੱਕ ਪਿਤਾ ਹੈ ਜਿਹੜਾ ਥੋੜ੍ਹਾ ਜਿਹਾ ਸਿੱਧਾ ਸਾਦਾ ਵਿਚਾਰਾ, ਜਿਹੜਾ ਤਕਰੀਬਨ ਸਕੂਲ ਵੈਨ 'ਤੇ ਬੱਚਿਆਂ ਨੂੰ ਸਕੂਲ ਵੈਨ ਦੀ ਕੰਡਕਟਰੀ ਕਰਦਾ, ਬੱਚਿਆਂ ਨੂੰ ਚੜ੍ਹਾਉਂਦਾ ਲਾਹੁੰਦਾ ਹੈ ਤੇ ਥੋੜ੍ਹੇ ਜਿਹੇ ਪੈਸੇ ਤਨਖਾਹ ਦੇ ਮਿਲਦੇ ਹੋਣਗੇ ਉਹਨੂੰ ਤੇ ਉਹ 'ਤੇ ਉਹ ਗੁਜ਼ਾਰਾ ਕਰਦਾ ਸੀ। 3.5 ਏਕੜ ਦਾ ਮਾਲਕ ਸੀ ਇਹ ਕਿਸਾਨ ਤੇ ਤਕਰੀਬਨ 1.5 ਕਿੱਲਾ ਜ਼ਮੀਨ ਪਿੱਛੇ ਵਿਆਹ ਭੈਣ ਦੀ ਵਿਆਹ ਵੇਲੇ ਵੇਚ ਕੇ ਭੈਣ ਵਿਆਹੀ ਤੇ ਹੋਰ ਕਰਜ਼ਾ ਲਾਹਿਆ। ਹੁਣ ਫਿਰ ਕਾਫੀ ਕਰਜ਼ਾ ਸਿਰ 'ਤੇ ਸੀ, ਬੋਝ ਸੀ ਤੇ 2 2.25 ਕਿੱਲੇ ਜ਼ਮੀਨ ਸੀ ਤੇ ਉਹ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਲਈ, ਕਿਸਾਨਾਂ ਦੀਆਂ ਹੱਕੀ ਮੰਗਾਂ ਲਈ, ਦੇਸ਼ ਨੂੰ ਖੁਸ਼ਹਾਲ ਕਰਨ ਵਾਸਤੇ ਕਿਸਾਨ ਨੂੰ ਲੜਾਈ ਲੜਨ ਲਈ ਉੱਥੇ ਗਿਆ ਸੀ। ਉੱਥੇ ਸਰਕਾਰ ਨੇ ਇਸ ਅੰਨਦਾਤੇ ਦੇ ਨਾਲ ਖੂਨ ਦੀ ਹੋਲੀ ਖੇਡੀ ਜਾ ਰਹੀ ਹੈ ਉੱਥੇ, ਤੇ ਉੱਥੇ ਸਾਡੇ ਜੋ ਬੱਚੇ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਤੇ ਬਹੁਤ ਮੰਦਭਾਗੀ ਘਟਨਾ। ਇਹ ਤੋਂ ਵੱਡੀ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਇੱਕ ਘਰ ਦਾ ਮਤਲਬ ਚਿਰਾਗ ਖਤਮ ਹੋ ਗਿਆ, ਕਿਉਂਕਿ ਉਸੇ ਤੋਂ ਹੀ ਆਸਾਂ ਸੀ ਪਰਿਵਾਰ ਨੂੰ ਕਿ ਉਹ ਬੱਚਾ ਆਪਦੇ ਘਰ ਨੂੰ ਅੱਗੇ ਲੈ ਕੇ ਜਾਊਗਾ, ਤੇ ਅੱਜ ਜਿਹੜਾ ਪਰਿਵਾਰ ਹੈ ਉਹ ਟੁੱਟ ਗਿਆ।
ਤਾਂ ਸ਼ੁਭਕਰਨ ਦੇ ਘਰ ਦੇ ਵਿੱਚ ਇਸ ਸਮੇਂ ਕੀ ਕੁਝ ਮਾਹੌਲ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਇੱਕ ਮਹੀਨਾ ਪਹਿਲਾਂ ਹੀ ਭੈਣ ਦਾ ਵਿਆਹ ਕੀਤਾ ਸੀ, ਦੋ ਭੈਣਾਂ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਦਾ ਵਿਆਹ ਇਹ ਕਰ ਚੁੱਕਿਆ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਖੈਰ, ਮੰਦਭਾਗੀ ਖਬਰ ਸਾਹਮਣੇ ਆਈ ਹੈ। ਬਸ ਇਹੀ ਖਦਸ਼ਾ ਹੁੰਦਾ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜਾਏ ਜਦੋਂ ਟਕਰਾਅ ਵਰਗੀ ਕੋਈ ਸਥਿਤੀ ਬਣਦੀ ਹੈ ਦੋਵੇਂ ਧਿਰਾਂ ਦੇ ਵਿਚਾਲੇ। Khanauri Border ਦੇ ਉੱਤੇ ਖੂਬ ਹੰਗਾਮਾ ਹੋਇਆ ਤੇ Khanauri Border ਦੇ ਹਾਲਾਤ ਦੇ ਉੱਤੇ ਹਰਿਆਣਾ ਪੁਲਿਸ ਦੇ ਵੱਲੋਂ ਵੀ ਇੱਕ ਬਿਆਨ ਜਾਰੀ ਕਰ ਦਿੱਤਾ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਹਰਿਆਣਾ ਪੁਲਿਸ ਕਹਿ ਰਹੀ ਹੈ ਕਿ ਪ੍ਰਦਰਸ਼ਨਕਾਰੀਆਂ ਨੇ ਪਰਾਲੀ ਨੂੰ ਅੱਗ ਲਗਾ ਦਿੱਤੀ, ਪਰਾਲੀ ਦੇ ਧੂਏ ਦੇ ਵਿੱਚ ਮਿਰਚ ਪਾਊਡਰ ਵੀ ਪਾਇਆ ਗਿਆ। ਪੁਲਿਸ ਨੂੰ ਪਰੇਸ਼ਾਨ ਕਰਨ ਦੇ ਲਈ ਪਰਾਲੀ ਨੂੰ ਅੱਗ ਲਗਾਈ ਗਈ ਤੇ ਪੁਲਿਸ ਦਾ ਚਾਰੇ ਪਾਸੇ ਤੋਂ ਘਿਰਾਓ ਕੀਤਾ ਗਿਆ, ਪੱਥਰਬਾਜ਼ੀ ਕੀਤੀ ਗਈ, ਡਾਂਗਾਂ ਦੇ ਨਾਲ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ। 12 ਪੁਲਿਸ ਮੁਲਾਜ਼ਮ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਇਹ ਤਰਕ ਦਿੱਤਾ ਜਾ ਰਿਹਾ ਹੈ ਫਿਲਹਾਲ ਹਰਿਆਣਾ ਪੁਲਿਸ ਦੇ ਵੱਲੋਂ। ਖੈਰ, ਖਨੌਰੀ ਦੇ ਉੱਤੇ ਬਹੁਤ ਹਾਲਾਤ ਚਿੰਤਾਜਨਕ ਬਣ ਗਏ ਕਿਉਂਕਿ ਉੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ। ਇਲਜ਼ਾਮ ਲੱਗ ਰਹੇ ਨੇ ਕਿ ਗੋਲੀ ਚਲਾ ਦਿੱਤੀ ਗਈ, ਹਾਲਾਂਕਿ ਹੁਣ ਤੱਕ ਤਸਦੀਕ ਨਹੀਂ ਹੋਈ ਹੈ ਕਿ ਗੋਲੀ ਚੱਲੀ ਹੈ ਜਾਂ ਨਹੀਂ। ਪਰ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ ਇਹ ਸਟੇਟਮੈਂਟ ਜ਼ਰੂਰ ਦਿੱਤੀ ਜਾ ਰਹੀ ਹੈ ਕਿ ਸਾਡੇ ਜਵਾਨਾਂ ਨੂੰ ਘੇਰਾ ਪਾ ਲਿਆ ਗਿਆ ਸੀ। ਸੁਣਵਾਉਂਦੇ ਹਾਂ ਤੁਹਾਨੂੰ ਕੀ ਕੁਝ ਕਹਿ ਰਹੇ ਨੇ ਹਰਿਆਣਾ ਪੁਲਿਸ ਦੇ ਅਧਿਕਾਰੀ।
kisan andolan के दौरान आज प्रदर्शनकारियों द्वारा दाता सिंह Khanauri Border पर पुलिस कर्मियों को घेरकर पुलिस नाके के आसपास भारी मात्रा में पराली में मिर्च पाउडर डालकर आग लगा दी गई और पुलिस कर्मियों पर प्रदर्शनकारियों द्वारा भारी पथराव तथा लाठी गंडासे से भी हमला किया गया। इस हमले में लगभग 12 पुलिसकर्मी गंभीर रूप से घायल हुए हैं और इस जहरीले धुएं के कारण नाके के आसपास के क्षेत्र में पुलिस कर्मियों को सांस लेने में दिक्कत हुई और दिखने में भी भारी परेशानी का सामना हुआ। प्रदर्शनकारियों से ये अपील की जाती है कि वे ऐसा ना करें, क्योंकि जहरीले धुएं से विजिबिलिटी कम हो जाती है और पुलिसकर्मियों द्वारा कानून व्यवस्था बनाए रखने का प्रयास न केवल बाधित होता है, बल्कि ऐसा करने से दोनों पक्षों के लिए जोखिम बढ़ जाता है और किसी भी प्रकार की आकस्मिक दुर्घटना होने की संभावना बनी रहती है। हरियाणा पुलिस प्रदर्शनकारियों से ये अपील करती है कि वे कानून व्यवस्था बनाए रखने में हमारा सहयोग करें और शांति बनाए रखें। धन्यवाद।
ਤਾਂ ਹਰਿਆਣਾ ਪੁਲਿਸ ਦੇ ਵੱਲੋਂ ਇਹ ਤਰਕ ਦਿੱਤਾ ਜਾ ਰਿਹਾ ਕਿ ਉੱਥੇ ਪਰਾਲੀ ਨੂੰ ਅੱਗ ਲਗਾ ਦਿੱਤੀ ਗਈ ਤੇ ਕਿਸਾਨਾਂ ਦੇ ਵੱਲੋਂ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਹਰਿਆਣਾ ਪੁਲਿਸ ਨੂੰ। ਉਹ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ Khanauri Border ਦੇ ਉੱਤੇ। ਦਰਅਸਲ ਹੋਇਆ ਕੀ ਹੈ ਕਿ ਹਵਾ ਹਰਿਆਣਾ ਵਾਲੇ ਪਾਸੇ ਦੀ ਸੀ, ਤੁਸੀਂ ਇਹ ਕਹਿ ਸਕਦੇ ਹੋ ਕਿ ਕਿਸਾਨਾਂ ਦੇ ਥੋੜੇ ਪੱਖ ਦੇ ਵਿੱਚ ਹਵਾ ਵਗ ਰਹੀ ਸੀ। ਉੱਥੇ ਪਰਾਲੀ ਰੱਖ ਦਿੱਤੀ ਗਈ। ਪਰਾਲੀ ਦੀਆਂ ਜਿਹੜੀਆਂ ਝੋਨੇ ਤੋਂ ਆਪਾਂ ਬਾਅਦ ਚ ਜਿਹੜੀ ਰਹਿੰਦ ਖੂੰਹਦ ਇਕੱਠੀ ਕਰਕੇ ਗੰਢਾਂ ਬਣਾ ਦਿੱਤੀਆਂ ਜਾਂਦੀਆਂ ਨੇ, ਤਾਂ ਉਹ ਨੇੜੇ ਹੀ ਇੱਕ ਵੱਡਾ ਤੁਸੀਂ ਤਸਵੀਰਾਂ ਦੇ ਵਿੱਚ ਪਹਿਲਾਂ ਨਜ਼ਰ ਆਇਆ ਕਿ ਇੱਕ ਵੱਡਾ ਸਟਾਕ ਉੱਥੇ ਪਿਆ ਹੋਇਆ ਸੀ, ਤਾਂ ਉੱਥੋਂ ਹੀ ਲਿਆ ਲਿਆ ਕੇ ਫਿਰ ਰੱਖਣਾ ਸ਼ੁਰੂ ਕਰ ਦਿੱਤਾ ਗਿਆ, ਉਸ ਨੂੰ ਅੱਗ ਲਗਾ ਦਿੱਤੀ ਗਈ ਔਰ ਅੱਗ ਦਾ ਜਿਹੜਾ ਧੂੰਆਂ ਸੀ ਉਹ ਹਰਿਆਣਾ ਵਾਲੇ ਪਾਸੇ ਨੂੰ, ਪੁਲਿਸ ਵਾਲੇ ਪਾਸੇ ਨੂੰ ਜਾਣ ਲੱਗਿਆ। ਹਾਲਾਂਕਿ ਹਰਿਆਣਾ ਪੁਲਿਸ ਦਾ ਤਰਕ ਹੈ ਕਿ ਉਸ ਦੇ ਵਿੱਚ ਮਿਰਚ ਪਾਊਡਰ ਪਾ ਦਿੱਤਾ ਗਿਆ। ਹੁਣ ਮਿਰਚ ਪਾਊਡਰ ਕਿਵੇਂ ਪਾਇਆ ਗਿਆ, ਇੱਕ ਵੱਡਾ ਸਵਾਲ ਜ਼ਰੂਰ ਹੈ। ਔਰ ਉਸ ਤੋਂ ਬਾਅਦ ਹਰਿਆਣਾ ਪੁਲਿਸ ਦਾ ਵੀ ਤਰਕ ਹੈ ਕਿ ਪੱਥਰਬਾਜ਼ੀ ਕੀਤੀ ਗਈ, ਡਾਂਗਾਂ ਦੇ ਨਾਲ ਪੁਲਿਸ ਤੇ ਹਮਲਾ ਕੀਤਾ ਗਿਆ ਔਰ ਹਰ ਪਾਸੇ ਤੋਂ ਪੁਲਿਸ ਨੂੰ ਘੇਰ ਲਿਆ ਗਿਆ ਸੀ। ਇਸ ਤਰੀਕੇ ਦੀ ਸਥਿਤੀ ਉੱਥੇ ਬਣ ਗਈ ਸੀ। ਤਾਂ ਪ੍ਰਦਰਸ਼ਨਕਾਰੀਆਂ ਨੇ ਪਰਾਲੀ ਨੂੰ ਅੱਗ ਲਗਾਈ, ਹਰਿਆਣਾ ਪੁਲਿਸ ਦਾ ਤਰਕ ਹੈ। ਔਰ ਦੂਜੇ ਪਾਸੇ Khanauri Border ਤੋਂ ਇਹ ਖਬਰ ਜ਼ਰੂਰ ਆਈ ਜਿੱਥੇ ਇੱਕ ਨੌਜਵਾਨ ਦੀ ਮੌਤ ਹੋਈ ਹੈ। ਉਧਰ ਕਿਸਾਨਾਂ ਦੇ ਦਿੱਲੀ ਕੂਚ ਦੇ ਵਿਚਾਲੇ ਵੱਡੀ ਤਿਆਰੀ ਕੀਤੀ ਜਾ ਰਹੀ ਹੈ। ਦਿੱਲੀ ਦੇ ਬਾਰਡਰਾਂ ਦੇ ਉੱਤੇ ਵੀ ਭਾਰੀ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਹੈ। ਉੱਥੇ ਵੀ ਬੈਰੀਕੇਡਿੰਗ ਦੀ ਲੇਅਰ ਇੱਕ ਤੋਂ ਬਾਅਦ ਇੱਕ ਨਜ਼ਰ ਆਉਂਦੀ ਹੈ। ਬਾਰਡਰਾਂ ਦੇ ਉੱਤੇ ਵੱਡੀ ਤਾਇਨਾਤੀ ਹੈ। ਬਹਾਦਰਗੜ੍ਹ ਦਿੱਲੀ ਬਾਰਡਰ ਦੇ ਉੱਤੇ 10 ਕੰਪਨੀਆਂ ਨੂੰ ਤਾਇਨਾਤ ਕਰ ਦਿੱਤਾ ਗਿਆ ਪੈਰਾਮਿਲਟਰੀ ਫੋਰਸ ਦੀਆਂ ਔਰ ਪੁਲਿਸ ਜਵਾਨਾਂ ਨੂੰ ਵੀ ਸਪੈਸ਼ਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਤਾਂ ਕਿਸਾਨ ਦਿੱਲੀ ਜੇਕਰ ਕੂਚ ਕਰਦੇ ਨੇ, ਬਾਰਡਰਾਂ ਨੂੰ ਕ੍ਰਾਸ ਕਰਨ ਦੇ ਵਿੱਚ ਕਾਮਯਾਬ ਰਹਿੰਦੇ ਨੇ, ਜੇਕਰ ਹਰਿਆਣਾ ਦੇ ਵਿੱਚ ਐਂਟਰ ਕਰਦੇ ਨੇ ਸ਼ੰਭੂ ਅਤੇ Khanauri Border ਦੇ ਜ਼ਰੀਏ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੂਚ ਕਰਕੇ ਪਹੁੰਚਿਆ ਜਾਵੇਗਾ। Shambhu Border ਵਾਲੇ ਪਹੁੰਚਣਗੇ ਸਿੰਘੂ ਬਾਰਡਰ ਤੇ ਦੂਜੇ ਪਾਸੇ Khanauri Border ਵਾਲੇ ਪਹੁੰਚਣਗੇ ਟਿੱਕਰੀ ਬਾਰਡਰ। ਇਹ ਉਹੀ ਦੋਵੇਂ ਬਾਰਡਰ ਨੇ ਜਿੱਥੇ ਪਿਛਲੇ ਅੰਦੋਲਨ ਦੇ ਦੌਰਾਨ ਵੀ ਧਰਨਾ ਪ੍ਰਦਰਸ਼ਨ ਇੱਕ ਸਾਲ ਦੇ ਲਈ ਚੱਲਦਾ ਰਿਹਾ ਸੀ ਤੇ ਇਸ ਵਾਰ ਵੀ ਉਸ ਤਰੀਕੇ ਦੀ ਸਥਿਤੀ ਬਣ ਸਕਦੀ ਹੈ। ਤਾਂ ਇਸ ਕਰਕੇ ਟਿੱਕਰੀ ਅਤੇ ਸਿੰਘੂ ਬਾਰਡਰ ਦੇ ਉੱਤੇ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਵੀ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ। ਜੋ ਸਾਡੇ ਕੋਲ ਜਾਣਕਾਰੀ ਹੈ ਕਿ ਕਰੀਬ 10 ਕੰਪਨੀਆਂ ਬਹਾਦਰਗੜ੍ਹ ਦਿੱਲੀ ਬਾਰਡਰ ਦੇ ਉੱਤੇ 10 ਕੰਪਨੀਆਂ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਪੁਲਿਸ ਜਵਾਨਾਂ ਨੂੰ ਉੱਥੇ ਸਪੈਸ਼ਲ ਟ੍ਰੇਨਿੰਗ ਵੀ ਦਿੱਤੀ ਗਈ।